ਦੇਖੋ, ਤੁਹਾਨੂੰ ਦੱਸਦਾ ਜੀ, ਕਾਰਟ ਨੂੰ ਮਾਰਚ 'ਚ 4 ਸਾਲ ਹੋਣੇ ਹੈ, ਬਟ ਪਰਸਨਲੀ ਮੈਨੂੰ ਇਹਨੂੰ ਜੁਆਇਨ ਕੀਤੇ 2 ਸਾਲ ਹੋਏ ਆ। ਹਾਂਜੀ, ਉਸ ਤੋਂ ਪਹਿਲੇ ਮੇਰਾ ਵਧੀਆ ਸਾਰਾ, ਕਰੋਨਾ ਤੋਂ ਪਹਿਲੇ ਪੂਰਾ ਮਾਹੌਲ ਬੜਾ ਵਧੀਆ ਸੀ, ਬੜਾ ਸਿਸਟਮ ਵਧੀਆ ਸੀਗਾ। ਮੇਰਾ ਸਟੂਡੀਓ ਦਾ ਕੰਮ ਬਹੁਤ ਵਧੀਆ ਸੀਗਾ, ਫਿਲਮੀ ਲਾਈਨ ਸਫ਼ਰ ਮੇਰਾ ਬੜਾ ਵਧੀਆ ਚੱਲ ਰਿਹਾ ਸੀਗਾ। ਉਸ ਤੋਂ ਇਲਾਵਾ ਮੈਂ ਹੋਰ ਬੜੇ ਪੈਰ ਫੈਲਾਏ ਹੋਏ ਸੀਗੇ, ਬੜੇ ਕੰਮਾਂ ਕਾਰਾਂ 'ਚ ਇਨਕਮ ਸੋਰਸਿਸ ਬਣਾਏ ਹੋਏ ਸੀਗੇ, ਅਤੇ ਉਹ ਸਭ ਨਾ ਆਲ ਆਫ ਸਡਨ ਮਤਲਬ ਸਭ ਕੁਛ ਬਿਖਰ ਗਿਆ।
ਉਹ ਕਿਵੇਂ?
ਅਤੇ ਬਸ ਸ਼ਾਇਦ ਪਰਮਾਤਮਾ ਦੀ ਮਰਜ਼ੀ ਸੀਗੀ ਕਿ ਮੇਰਾ ਸਟੂਡੀਓ ਦਾ ਕੇਸ ਚੱਲ ਪਿਆ, ਮੈਨੂੰ ਸਟੂਡੀਓ ਖਾਲੀ ਕਰਨਾ ਪੈ ਗਿਆ, ਰੈਂਟਡ ਸੀਗਾ ਸਟੂਡੀਓ।
ਅੱਛਾ।
ਫਿਰ ਕੁਝ ਫਾਈਨੈਂਸ ਵਗੈਰਾ ਕੀਤਾ ਹੋਇਆ ਸੀਗਾ, ਉਹ ਕਰੋਨਾ ਤੋਂ ਬਾਅਦ ਲੋਕਾਂ ਨੇ ਹੱਥ ਖੜ੍ਹੇ ਕਰਤੇ। ਫਿਰ ਕੁਝ ਸ਼ੇਅਰ ਮਾਰਕੀਟ ਕਿਸੇ ਯਾਰ ਦੋਸਤ ਦੇ ਕਹਿਣ 'ਤੇ ਪੈਸਾ ਲਾਇਆ ਸੀ, ਉਹ ਵੀ ਕਹਿੰਦਾ ਯਾਰ ਉਹ ਡੁੱਬ ਗਿਆ, ਸਾਡੇ ਡਾਊਨ ਹੋ ਗਏ ਸ਼ੇਅਰ, ਇਹ ਪਤਾ ਨਹੀਂ, ਮੈਨੂੰ ਇੰਨੀ ਨੌਲੇਜ ਹੀ ਨਹੀਂ ਸੀ ਉਹਦੀ। ਅਤੇ ਫਿਰ ਉਸ ਤੋਂ ਬਾਅਦ ਮੇਰੇ ਬ੍ਰਦਰ ਨੂੰ ਮਾਊਥ ਕੈਂਸਰ ਹੋ ਗਿਆ, ਛੋਟਾ ਬ੍ਰਦਰ ਸੀ ਮੇਰਾ। ਫਿਰ ਉਹਦੇ 'ਤੇ ਮੇਰਾ ਬਹੁਤ ਖਰਚਾ ਹੋਇਆ, ਉਹਦੇ 'ਤੇ ਪੈਸਾ ਮੈਨੂੰ ਮਤਲਬ ਲੋਕਾਂ ਤੋਂ ਵੀ ਫੜਨਾ ਪਿਆ, ਵਿਆਜੀ ਵੀ ਚੱਕਣਾ ਪਿਆ, ਥੋੜ੍ਹਾ ਜਿਹਾ ਮਤਲਬ ਔਖਾ ਜ਼ਿਆਦਾ ਕੰਮ ਹੋ ਗਿਆ। ਫਿਰ ਕੁਝ ਮੈਨੂੰ Paralyze, ਉਹਦੀ ਡੈਥ ਹੋ ਗਈ ਫਿਰ 2 ਸਾਲ ਪਹਿਲੇ।
ਅੱਛਾ।
ਹਾਂ, ਬਹੁਤ ਮਤਲਬ ਮੈਨੂੰ ਐਂ ਸੀ ਵੀ ਯਾਰ ਬ੍ਰਦਰ ਇਲਾਜ ਬਿਨਾਂ ਨਹੀਂ ਜਾਣਾ ਚਾਹੀਦਾ ਕਿ ਹਾਂ, ਜ਼ਿੰਦਗੀ 'ਚ ਇਹ ਨਹੀਂ ਕਦੀ ਗਮ ਰਵੇ ਕਿ ਯਾਰ ਪੈਸੇ ਦੀ ਵਜ੍ਹਾ ਤੋਂ ਭਰਾ ਚਲਾ ਗਿਆ।
ਆਪਣੇ ਵੱਲੋਂ ਤੁਸੀਂ ਕੋਸ਼ਿਸ਼ ਕੀਤੀ ਹੂੰ।
ਅਤੇ ਇਸ ਕਰਕੇ ਪੈਸਾ ਜਿਹਨੇ ਜਿਵੇਂ ਦਿੱਤਾ ਮੈਂ ਲਿੱਤਾ, ਕਿ ਕਿਸੇ ਨੇ ਮਦਦ ਕੀਤੀ ਤਾਂ ਮੈਂ ਮਦਦ ਮੰਨ ਲਈ, ਜੇ ਕਿਸੇ ਨੇ ਕਿਹਾ ਮੈਂ 20% ਵਿਆਜ ਲਊਂਗਾ ਤਾਂ ਮੈਂ 20% 'ਤੇ ਲੈ ਲਿਆ, ਜੇ ਕਿਸੇ ਨੇ 40% ਕਿਹਾ ਮੈਂ 40 'ਤੇ ਲੈ ਲਿਆ।
ਵਿਆਜ ਤੇ ਵੀ ਤੁਸੀਂ।
ਅਤੇ ਬਸ ਇਹ ਹੈ ਕਿ ਮੈਂ ਅੱਜ ਤੱਕ ਇਹੀ ਹੁੰਦਾ ਕਿ ਮੈਂ ਉਹ ਕਰਜ਼ੇ ਨੂੰ ਛੇਤੀ ਮੁਕਤ ਕਰਦਾ ਕਿ ਮੇਰੇ ਭਰਾ ਨੂੰ, ਮਤਲਬ ਮੇਰੀ ਜਿੰਦ ਜਾਨ ਸੀਗੀ ਮੇਰਾ ਭਰਾ, ਅਤੇ ਮੈਂ ਮਤਲਬ ਮੇਰੀ ਸੱਜੀ ਬਾਂਹ ਕਹਿ ਲਓ ਜਾਂ
ਬਿਲਕੁਲ, ਭਰਾ ਤਾਂ ਬਾਹਾਂ ਹੀ ਹੁੰਦੇ ਨੇ, ਬਿਲਕੁਲ।
ਹਾਂ, ਉਹ ਮਤਲਬ ਫੀਲਿੰਗ ਅੱਜ ਵੀ ਰਹਿੰਦੀ ਹੈ ਕਿ ਅੱਜ ਉਹ ਜਿੰਦਾ ਹੁੰਦਾ ਤਾਂ ਸ਼ਾਇਦ ਕੁਛ ਹੋਰ ਹੁੰਦਾ।
ਤੁਹਾਨੂੰ Paralyze ਉਹਨਾਂ ਦੇ ਜਾਣ ਤੋਂ ਮਗਰੋਂ ਹੋਇਆ?
ਮੈਨੂੰ ਉਹਦੀ ਜੁਲਾਈ 'ਚ ਡੈਥ ਹੋਈ ਸੀਗੀ, ਮੈਨੂੰ ਅਕਤੂਬਰ 'ਚ Paralyze ਹੋਇਆ ਸੀ।
ਸਿਰਫ ਉਹੀ ਸੋਚ ਸੋਚ ਕੇ ਚੀਜ਼ਾਂ।
ਹਾਂ, ਮਤਲਬ ਉਹਦੀ ਯਾਦਾਂ ਸੀਗੀਆਂ, ਮਤਲਬ ਘਰ ਵਿੱਚ ਜਦੋਂ ਤੁਸੀਂ ਆਉਣਾ ਅਤੇ
ਹੂੰ। ਕਿੰਨੇ ਛੋਟੇ ਸੀ ਤੁਹਾਡੇ?
2 ਸਾਲ ਛੋਟਾ ਸੀ।
ਤੁਸੀਂ ਦੋ ਬ੍ਰਦਰ ਸੀ ਬਸ?
ਹਾਂ, ਮਤਲਬ ਦਰਵਾਜ਼ੇ ਤੋਂ ਨਾ ਐਂ ਹੋਣਾ ਵੀ ਯਾਰ ਅੰਦਰ ਜਾ ਕੇ ਉਹ ਦਿਖੇਗਾ ਨਹੀਂ,
ਹੂੰ।
ਫਿਰ ਉਹ ਫੀਲਿੰਗਸ ਹੁੰਦੀਆਂ ਸੀ, ਉਹ ਟੈਨਸ਼ਨਸ, ਉਹ ਚਿੰਤਾ, ਫਿਰ ਕੁਝ ਕਰਜ਼ਦਾਰਾਂ ਦੀ ਚਿੰਤਾ ਹੋਣ ਲੱਗ ਗਈ ਅਤੇ ਫਿਰ ਓਵਰਆਲ ਮਤਲਬ Paralyze ਦਾ ਅਟੈਕ ਹੋ ਗਿਆ, ਮਾਇੰਡ 'ਤੇ ਕਲੋਟ ਬਣ ਗਿਆ ਸੀ ਮੇਰੇ। ਅਤੇ ਫਿਰ ਉਹਦੀ ਵਜ੍ਹਾ ਵੀ ਬਾਅਦ 'ਚ ਪਤਾ ਲੱਗੀ ਕਿ ਹਾਰਟ 48% ਮਿਸ ਮਾਰਦਾ। ਅਤੇ ਕਿਉਂਕਿ ਬਿਮਾਰੀਆਂ ਵੀ ਸਾਰੀਆਂ ਹੀ ਹੈ ਮੈਨੂੰ, ਸ਼ੂਗਰ, BP, cholesterol, ਸਾਰੀ ਪ੍ਰੋਬਲਮਸ ਹੈ ਮੈਨੂੰ। ਫਿਰ ਉਹ ਉਸ ਤੋਂ ਬਾਅਦ ਮਤਲਬ ਮੇਰੀ ਮੈਡੀਸਨਸ ਮਹੀਨੇ ਦੀ 7,000 ਦੀ ਮੈਡੀਸਨ ਸੀ, ਮੈਂ ਉਹ ਅਫੋਰਡ ਨਹੀਂ ਕਰ ਪਾ ਰਿਹਾ ਸੀ
7000 ਦੀ ਮੈਡੀਸਨ।
ਕਿ ਮੈਂ ਮੈਡੀਸਨ ਲੈ ਲਾਂ, ਅਤੇ ਮਤਲਬ ਬਹੁਤ ਜ਼ਿਆਦਾ ਕੰਮ ਟਾਈਟ ਸੀਗਾ। ਫਿਰ ਮੈਨੂੰ ਲੱਗਿਆ ਯਾਰ ਕੋਈ ਹੱਥੀਂ ਮਿਹਨਤ ਹੀ ਕਰ ਲੈਣੀ ਚਾਹੀਦੀ ਹੈ, ਕਿ ਘਰ ਬੈਠੇ ਨੂੰ ਤਾਂ ਕਿਸੇ ਨੇ ਰੋਟੀ ਪੁੱਛੀ ਨਹੀਂ। ਫਿਰ ਮੈਂ ਬਸ ਹੋਰ ਕੁਛ ਬਚਿਆ ਨਹੀਂ ਸੀ ਮੇਰੇ ਕੋਲ, ਮੇਰੀ ਕਾਰਟ ਬਚੀ ਸੀ ਜਿਹੜੀ ਮੈਂ ਉਹ ਵੀ ਉਸ ਚੰਗੇ ਟਾਈਮ ਦੇ ਵਿੱਚ ਮੈਂ ਲਗਾ ਲਈ ਸੀ, ਕਿ ਮੈਨੂੰ ਸ਼ੌਂਕ ਹੁੰਦਾ ਸੀ ਕਿ ਇਨਕਮ ਸੋਰਸਿਸ ਜਿੱਥੋਂ ਵੀ ਬਣਦੇ ਆ ਬਣਾ ਲਓ, ਜਿੱਥੇ ਜਿੱਥੇ ਇਨਕਮ ਸੋਰਸ ਬਣਦਾ ਬਣਾ ਲਓ, ਜ਼ਿੰਦਗੀ 'ਚ ਕੰਮ ਆਉਂਦੀਆਂ। ਬਸ ਉਹ ਬਾਕੀ ਸਾਰਾ ਕੁਝ ਨਹੀਂ ਰਿਹਾ, ਇਹ ਸਾਥ ਰਹਿ ਗਈ ਸੀਗੀ। ਫਿਰ ਮੈਂ ਇਸੀ ਨੂੰ ਹੀ ਟੇਕ ਓਵਰ ਕਰ ਲਿਆ, ਇਸੀ ਦੇ ਆਪ ਹੀ ਆ ਗਿਆ ਅਤੇ ਆਪ ਆ ਕੇ ਕੰਮ ਨੂੰ ਸੰਭਾਲਿਆ ਅਤੇ ਕੰਮ ਨੂੰ ਮਤਲਬ ਫੈਲਾਤਾ, ਕੰਮ ਵੱਡਾ ਕਰਤਾ। ਤੁਸੀਂ ਦੇਖੋ ਅਗਰ ਸੈਟਅਪ, ਇਸ ਟੇਬਲ ਤੋਂ ਕੰਮ ਸ਼ੁਰੂ ਕੀਤਾ ਸੀਗਾ।
ਇੱਕ ਟੇਬਲ ਤੋਂ ਸ਼ੁਰੂ ਕੀਤਾ ਸੀ?
ਇੱਕ ਇਸ ਟੇਬਲ ਤੋਂ ਹੀ ਕੀਤਾ ਸੀ।
ਸੀਗਾ ਉਹ, ਹੈ ਨਾ?
ਉਹ ਜਿਹਦੇ 'ਤੇ ਵਾਟਰ, ਹਾਂ, ਉਸ ਟੇਬਲ ਤੋਂ ਕੰਮ ਸ਼ੁਰੂ ਕੀਤਾ ਸੀ ਜਿੱਥੇ ਅੱਜ ਵਾਟਰ ਕੂਲਰਸ ਪਏ ਹੈ। ਅਤੇ ਇਹ ਟੇਬਲ ਸੀਗਾ, ਇਹ ਅੱਜ ਵੀ ਨਾਲ ਹੈ। ਅਤੇ ਇਸ ਟੇਬਲ ਤੋਂ ਕੰਮ ਸ਼ੁਰੂ ਕਰਕੇ ਦਾਤੇ ਨੇ ਆਹ ਸਾਰਾ ਕੁਛ ਬਣਾਇਆ ਮੈਂ। ਹਾਂ, ਅਤੇ
ਉਹ ਤੁਹਾਡੀ ਗੱਡੀ ਉੱਥੇ ਵੀ ਖੜੀ ਹੈ ਇੱਕ?
ਉਹ ਮੇਰੀ ਪਰਸਨਲ ਗੱਡੀ ਹੁੰਦੀ ਸੀਗੀ ਜੀ, ਇਟਿਓਜ਼। ਅਤੇ ਇਹ 2014 'ਚ ਲਈ ਸੀਗੀ।
ਇਹ ਕਦੋਂ ਲਈ ਸੀ?
ਹਾਂਜੀ, ਅਤੇ ਉਸੀ ਬਸ ਤੁਹਾਨੂੰ ਦੱਸਿਆ, ਜਦੋਂ ਕੁਛ ਨਹੀਂ ਬਚਿਆ ਫਿਰ ਆਪਦੀ ਪਰਸਨਲ ਗੱਡੀ ਨੂੰ ਹੀ ਮੈਂ ਕੈਰੇਜ ਦੇ ਤੌਰ 'ਤੇ ਮਤਲਬ ਯੂਜ਼ ਕਰਨ ਲੱਗ ਗਿਆ। ਅਤੇ ਫਿਰ ਉੱਤੋਂ ਦੀ ਕੰਮ ਸ਼ੁਰੂ ਕਰਦੇ ਕਰਦੇ ਫਿਰ ਮੈਨੂੰ ਹੁਣ ਕੰਮ ਨਹੀਂ ਚੱਲ ਰਿਹਾ ਸੀ ਇੱਕ ਨਾ, ਫਿਰ ਹੁਣ ਮੈਂ ਆ ਵੀ ਜਦੋਂ ਆਹੀ ਟਾਈਮ ਸੀ ਇੰਟਰਸਟ 'ਤੇ ਪੈਸੇ ਚੱਕੇ, ਉਦੋਂ ਫਿਰ ਮੈਂ ਇਹ ਵੀ 2 ਲੱਖ ਰੁਪਏ ਵਿਆਜ 'ਤੇ ਚੱਕ ਕੇ ਅਤੇ ਮੈਂ ਕਾਰ ਬਣਾਈ ਸੀ। ਇਹਦੀ ਵਿਆਜ ਅੱਜ 2 ਸਾਲ ਦੇ ਕਰੀਬ ਹੋ ਗਿਆ, ਅੱਜ ਤੱਕ ਭਰਦਾ।
ਅੱਜ ਤੱਕ ਭਰ ਰਹੇ ਹੋ?
ਹਾਂ, ਕਿਉਂਕਿ ਠੀਕ ਹੈ, ਮਤਲਬ ਇੰਨਾ ਵੀ ਕਮਾਈ ਨਹੀਂ ਹੁੰਦੀ ਹੈਗੀ, ਜਾਂ ਤਾਂ ਮੈਂ ਅੱਜ ਘਰ ਚਲਾ ਲਾਂ ਅਤੇ ਜਾਂ ਮੈਂ ਕਰਜ਼ੇ ਲਾ ਲਾਂ। ਹੌਲੀ ਹੌਲੀ ਲੱਗਾ ਹੋਇਆ ਕਿ ਤਾਂ ਹੀ ਕਰਕੇ ਅਮਾਊਂਟ ਬਹੁਤ ਵੱਡੀ ਲੱਗਦੀ ਹੈ, ਅਦਰਵਾਈਜ਼ ਜੇ ਕੰਮ ਦੂਜੇ ਹੁੰਦੇ ਤਾਂ ਫਿਰ ਤਾਂ ਇਹ ਕੋਈ ਵੱਡੀ ਅਮਾਊਂਟ ਨਹੀਂ ਸੀਗੀ। ਅੱਜ 20 20 20 ਰੁਪਏ, 30 30, 40 40, 50 50 ਕਰਕੇ ਇਕੱਠੇ ਕਰਨੇ ਪੈਂਦੇ ਆ, ਫਿਰ ਸ਼ਾਮ ਨੂੰ ਆ ਕੇ ਕਰਜ਼ਦਾਰ ਲੈ ਜਾਂਦੇ ਆ।
ਸਾਰੇ ਚੱਲ ਜਾਂਦੇ ਆ ਜਿਹੜੇ ਕਮਾਈ ਹੁੰਦੀ ਹੈ।
ਜਿਹੜੀ ਦੇਖੋ ਮੇਰੇ ਕੋਲ ਜੋ ਵੀ ਆਉਂਦਾ, ਮੇਰਾ ਸਾਰਾ ਚਲਾ ਜਾਂਦਾ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।